ਇੱਥੇ ਆ ਕੇ ਤਾਂ ਬਾਈ ਦਿਲ ਖੁਸ਼ ਹੋ ਗਿਆ। ਇੱਕ ਪਾਸੇ ਪਹਾੜਾਂ ਦਾ ਪਾਣੀ ਆਉਂਦਾ ਤੇ ਦੂਜੇ ਪਾਸੇ ਨਹਿਰ ਦਾ ਨੀਲਾ ਪਾਣੀ।
ਕਿਆ ਵਿਊ ਹੈ ਬਾਈ।
ਹੁੰਦੇ ਨੇ। ਫੋਟੋ ਸ਼ੂਟ ਲਈ ਤਾਂ ਬਾਹਲੀ ਵਧੀਆ ਜਗ੍ਹਾ ਯਾਰ ਇਹ।
ਆਹ ਥੱਲੇ ਜੀ ਦੂਈ ਜਾਂਦੀ ਆ ਹਨਾ?
ਬੰਦ ਹੈ ਇਹ।
ਇਹ ਬੰਦ ਆ।
ਉਹ ਇੱਕਣੇ ਆ ਬਾਈ, ਉਹ ਜਿਹੜੀ SYL ਵਾਲਾ ਕਹਿੰਦਾ ਮੈਂ ਤੈਨੂੰ, ਇੱਕਣ ਦੇ ਪੁਲ ਨੇ।
ਆਹ ਪਹਾੜੀ ਇਲਾਕਾ ਸਾਰੇ ਹੀ। ਨਾਲ ਹਰਾ ਪਾਣੀ ਦੇਖ ਲੈ, ਮਿਕਸ ਨਹੀਂ ਹੁੰਦਾ, ਅਲੱਗ ਜਿਹਾ ਹੀ ਆ ਨਾ।
ਉਹ ਯਾਰ, ਜਿਹੜਾ ਬੰਨ੍ਹ ਮਾਰਿਆ ਸੀ ਨਾ, SYL ਨੂੰ ਬੰਨ੍ਹ ਲਾ ਕੇ ਰੋਕਿਆ ਹੋਇਆ ਸੀ।
ਦੇਖਾਂ ਇਹਨੂੰ ਉੱਤਰ ਕੇ।
ਉਹ ਹੇਠਾਂ ਨਾ ਜਾ, ਗਿਰ ਜਾਏਗਾ।
ਠੰਡਾ ਪਾਣੀ ਆ। ਹਰਾ ਵਿੱਚੇ ਨੀਲਾ ਪਾਣੀ ਚੱਲਦਾ ਇੱਕ ਸਾਈਡ ਤੇ, ਇੱਕ ਸਾਈਡ ਤੇ ਇਧਰੋਂ ਪਹਾੜਾਂ ਚੋਂ ਪਾਣੀ ਆ ਰਿਹਾ।
ਮਨੀ ਨਾਲ ਨਹੀਂ ਆਇਆ।
ਇੱਕ ਪਾਸੇ ਹਰਾ ਪਾਣੀ ਚੱਲਦਾ। ਵਿਊ ਦੇਖ, ਪਹਾੜ ਨੀਲੇ, ਬੱਦਲ, ਕਿੰਨਾ ਵਧੀਆ ਲੱਗਦਾ, ਆਸਮਾਨ ਨੀਲਾ।